ਕੰਮ ਗੱਡੀ ਚਲਾਈ ਆ ਜੀ ਆਪਾਂ ਨੇ।
ਠੀਕ ਹੈ।
ਹਾਂਜੀ, ਘੜੂਏ ਖੜ੍ਹਦੇ ਨੇ ਆ ਜੀ। ਟੂਰਨਾਮੈਂਟ ਆਏ ਨੇ ਆ ਜੀ, ਘੋਲਾ ਆਏ ਆ, ਆਣੇ ਆ, ਬਸ ਬਚਣ ਨੂੰ ਪੈਸੇ ਬਚਣ ਨੂੰ ਹੈ ਜੀ। ਉਹ ਮਰਜ਼ੀ ਕਹੀ ਜਾਣ, ਬਸ ਉਹ ਬਸ ਜੀ, ਬੰਦਾ ਮਿਹਨਤ ਕਰਨਾ ਚਾਹੀਦਾ ਜੀ। ਘੜੂਏ ਜਾਂਦਾ ਰਿਹਾ ਜੀ ਮੈਂ।
ਹਾਂ।
11,000 ਚ 8 ਵਜੇ ਆਉਂਦਾ, ਰਾਤ ਨੂੰ 10 ਵੱਜ ਜਾਂਦੇ ਸੀ।
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜਗਦੀਪ ਸਿੰਘ Shabadroop, ਤੁਸੀਂ ਵੇਖ ਰਹੇ ਹੋ ਚੈਨਲ Shabadroop, ਪੰਜਾਬ ਦੇ ਜਾਇਆਂ ਦਾ ਚੈਨਲ। ਅੱਜ ਫੇਰ ਇੱਕ ਵਾਰ ਇੱਕ ਮਿਹਨਤੀ ਮਸ਼ੱਕਤੀ ਇਨਸਾਨ ਦੇ ਕੋਲੇ ਆਇਆ, ਜਿਹੜਾ ਕਿ ਆਪਣੇ ਹੱਥੀਂ ਮਿਹਨਤ ਕਰਦਾ, ਆਪਣਾ ਕੰਮ ਆਪ ਕਰਦਾ। ਮੇਰੇ ਨਾਲ ਵੀਰ ਜੀ ਮੌਜੂਦ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਖਾਲਸਾ ਵੀ ਫਤਿਹ ਜੀ।
ਕੀ ਨਾਮ ਹੈ ਵੀਰ ਜੀ ਆਪਣਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਜਸਵੀਰ ਸਿੰਘ। ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਸੁਹਾਵੀ ਆ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਜੀ।
ਸੁਹਾਵੀ। ਠੀਕ ਹੈ ਜੀ।
ਹਾਂਜੀ।
ਕਿੰਨਾ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ?
ਮੈਨੂੰ 4 ਸਾਲ, 5, 4 ਸਾਲ ਦਾ ਮੈਂ ਕੰਮ ਕਰਿਆ ਘੜੂਏ ਜੀ।
ਠੀਕ ਹੈ।
ਫਿਰ ਆਪਣਾ ਕੰਮ ਕਰਿਆ ਦੀ ਹੁਣ ਜੀ।
ਘੜੂਏ ਕੀ ਕੰਮ ਕਰਦੇ ਸੀ?
ਆਹੀ ਗੱਡੀ ਦੀ ਡਰਾਈਵਰੀ ਕਰਦੇ ਸੀ, ਇਹੀ ਕੰਮ ਕਰਦੇ, ਹਾਂਜੀ, ਇਹੀ ਕੰਮ ਕਰਦੇ ਸੀ।
ਡਰਾਈਵਰੀ। ਅੱਛਾ, ਪਹਿਲਾਂ ਮਤਲਬ ਢੋਆ ਢੁਆਈ ਦਾ ਕੰਮ ਸੀ।
ਹਾਂਜੀ, ਇਹੀ ਕੰਮ ਗੱਡੀ ਚਲਾਈ ਆ ਜੀ ਆਪਾਂ ਨੇ।
ਠੀਕ ਹੈ।
ਹਾਂਜੀ, ਘੜੂਏ ਖੜ੍ਹਦੇ ਨੇ ਆ ਜੀ, ਫਿਰ ਐਤਕੀ ਆਪਣਾ ਕੰਮ ਕਰਿਆ ਜੀ ਆਦਮੀ।
ਠੀਕ ਹੈ।
ਹਾਂਜੀ।
ਠੀਕ ਹੈ। ਤੇ ਇੱਥੇ ਖੜਦੇ ਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ 2 ਮਹੀਨੇ ਖੜ੍ਹਦੇ ਨੇ ਜੀ।
ਉਰੇ?
ਹਾਂਜੀ, ਆਪਾਂ ਕੰਮ ਹੁਣੇ ਸਟਾਰਟ ਕਰਿਆ ਆਪਣਾ ਜੀ।
ਇੱਥੇ?
ਹਾਂਜੀ।
ਠੀਕ ਹੈ। ਤੇ ਇਸ ਤੋਂ ਪਹਿਲਾਂ ਹੋਰ ਕਿਹੜੇ ਕਿਹੜੇ ਕੰਮ ਕਰੇ?
ਮੈਂ ਆਪਣਾ ਮਸ਼ੀਨ ਤੇ ਰਹੀ, ਕਿਰਪਾਨ ਦੇ ਜੀ। ਯੂਪੀ, ਹਾਂ, ਯੂਪੀ ਐਮਪੀ ਜਾਂਦਾ ਰਹੀ ਵੱਢਣ।
ਕੰਪੈਨ ਤੇ। ਅੱਛਾ, ਦੂਜੀ ਆਪਣੀ ਵੱਡੀਆਂ ਮਸ਼ੀਨਾਂ।
ਬੜੀਆਂ, ਹਾਂਜੀ, ਗਲੀ ਝੋਨਾ ਵੱਢਦੇ ਜੀ, ਹਾਂਜੀ।
ਹਾਂ ਹਾਂ।
ਫਿਰ ਉਹਦੇ ਬਾਅਦ ਮੈਂ ਐਕਸੀਡੈਂਟ ਹੋ ਗਿਆ ਮੇਰਾ, ਚੂਲਾ ਨਿਕਲਿਆ, ਮੈਂ ਇੱਥੇ ਲੱਗ ਗਿਆ ਕੰਮ ਤੇ ਜੀ, ਘੜੂਏ। ਇਹੀ ਕੰਮ ਤੇ ਜੀ, ਉੱਥੇ 4 ਸਾਲ ਆਏ ਆ ਜੀ।
ਠੀਕ ਹੈ। ਠੀਕ ਹੈ।
ਇਹਦੀ ਆਪਣਾ ਕੰਮ ਕਰ ਲਿਆ ਆਪਾਂ ਨੇ ਜੀ।
ਠੀਕ ਹੈ।
ਹਾਂਜੀ।
ਪਹਿਲਾਂ ਗੱਡੀ ਆਪਣੀ ਸੀ?
ਨਹੀਂ, ਪਹਿਲਾਂ ਆਪਾਂ ਨੌਕਰੀ ਕਰਦੇ ਸੀ ਜੀ।
ਕਿਸੇ ਦੀ?
ਕਿਸੇ ਦੇ, ਹਾਂਜੀ, ਖੜ੍ਹਦੇ ਤੇ ਆਪਾਂ ਜੀ।
ਠੀਕ ਆ।
ਘੜੂਏ ਖੜ੍ਹਦੇ ਤੇ ਆਪਾਂ ਜੀ।
ਵੀ ਦਿਹਾੜੀ ਤੇ?
ਹਾਂਜੀ ਹਾਂ, ਉੱਥੇ ਤਨਖਾਹ ਦੇ ਦਿੰਦੇ 11,000 ਰੁਪਈਆ ਜੀ।
ਮਹੀਨੇ ਦਾ?
ਮਹੀਨੇ ਦਾ, ਹਾਂਜੀ।
ਠੀਕ ਹੈ।
ਫਿਰ ਵਾਧਾ ਕੋਈ ਹੁੰਦਾ ਜੀ, ਫਿਰ ਆਪਣੇ ਕੰਮ ਕਰ ਲਿਆ ਐਤਕੀ 2 ਮਹੀਨੇ ਹੋ ਗਏ ਗੱਡੀ ਲਿਆਂਦੀ ਨੂੰ ਜੀ।
ਠੀਕ ਹੈ। ਹੁਣ ਇਹ ਗੱਡੀ ਮਤਲਬ ਕਿੰਨੇ ਕੁ ਦੀ ਪੈ ਗਿਆ ਇਹ ਸਾਰਾ ਸਿਸਟਮ?
ਆਪਾਂ ਨੂੰ ਗੱਡੀ 4 ਲੱਖ ਦੀ ਪੈ ਗਈ ਜੀ।
ਵਿੱਚੇ ਬਣਾਈ ਤਿਆਰ?
ਵਿੱਚ ਬਣੀ, ਹਾਂ, ਬਣੀ ਬਣਾ ਸਭ ਕੁਝ ਜੀ।
ਠੀਕ ਹੈ। ਇਹ ਹੈ ਕੀ ਅਸਲ 'ਚ, ਇਹਦੇ ਵਿੱਚ ਕੀ ਹੁੰਦਾ?
ਇਹ ਵੀ ਕੋਲਡ ਡਰਿੰਕ ਪੈਂਦੇ ਜੀ, ਮਤਲਬ ਚੀਨੀ, ਪਾਣੀ, ਫਲੇਵਰ ਪੈਂਦੇ ਆ ਜੀ।
ਹਾਂ। ਫਲੇਵਰ ਪੈਂਦੇ ਆ।
ਹਾਂਜੀ, ਵਿੱਚ ਫਰਿੱਜ ਆ, ਬਰਫ ਇਹਦੇ ਜੀ।
ਠੀਕ ਹੈ।
ਉਹ ਚੀਜ਼ ਹੈ ਜੀ, ਸਮਾਨ ਦੂਏ ਦਿਨ ਤਾਜ਼ਾ ਬਣਦਾ ਜੀ ਇਹਦਾ।
ਠੀਕ ਹੈ।
ਹਾਂਜੀ।
ਵੀ ਹਰੇਕ ਮਤਲਬ ਰੋਜ਼ ਹੀ?
ਹਾਂ, ਜਿੰਨੇ ਸਾਰੇ ਫਲੇਵਰ ਨੇ ਜੀ, ਸਭ ਰੋਟ ਬਣਨੇ ਆ ਜੀ, ਉਹਨੇ ਬਣਾਉਣੇ ਪੂਰੇ ਪੂਰੇ, ਹਾਂਜੀ।
ਠੀਕ ਆ। ਠੀਕ ਆ। ਤੇ ਪਹਿਲਾਂ ਵਾਲੇ ਕੰਮ ਨਾਲ ਹੁਣ ਵਾਲੇ ਕੰਮ 'ਚ ਕੀ ਫਰਕ?
ਨਹੀਂ, ਆਪਣਾ ਤਾਂ ਫਾਇਦਾ ਬਹੁਤ ਹੈ ਕੰਮ ਦਾ ਜੀ। ਆਪਣਾ ਕੰਮ ਹੈ ਜੀ, ਫਿਰ ਰੋਜ਼ ਹਟੇ ਰਹਿਣਾ ਆਪਾਂ ਨੇ, ਆਪਣਾ ਕੰਮ ਕਰੋ।
ਠੀਕ ਆ।
9 ਵਜੇ ਆ ਜਾਈਦਾ, ਸ਼ਾਮ ਨੂੰ 7:30, 8:30 ਵਜੇ ਜਾਈਦਾ ਜੀ।
ਠੀਕ ਹੈ।
ਬਚਤ ਦਾ ਕੰਮ, ਬਚਤ ਹੈਗੀ ਆ ਜੀ।
ਬਚਤ ਹੈਗੀ ਆ?
ਹਾਂ, ਬਚਤ ਹੈਗੀ ਆ ਜੀ।
ਠੀਕ ਹੈ।
ਹਾਂਜੀ।
ਮਤਲਬ ਟੋਟਲੀ ਗੱਡੀ ਦਾ ਖਰਚਾ ਕੱਢ ਕੇ, ਸਮਾਨ ਦਾ ਖਰਚਾ ਕੱਢ ਕੇ।
ਤਾਂ ਖਰਚ ਕੇ ਬਸ ਸਭ ਖਰਚ, ਹਾਂਜੀ, ਸਭ ਬਚਦਾ ਜੀ।
ਠੀਕ ਹੈ।
ਹਾਂਜੀ ਹਾਂ, ਉਹ ਟੂਰਨਾਮੈਂਟ ਆਏ ਨੇ ਆ ਜੀ, ਘੋਲਾ ਆਏ ਆ, ਆਣੇ ਆ, ਬਸ ਬਚਣ ਨੂੰ ਪੈਸੇ ਬਚਣ ਨੂੰ ਹੈ ਜੀ।
ਵੀ ਟੂਰਨਾਮੈਂਟ ਤੇ ਵੀ ਜਾਂਦੇ ਹੋ?
ਹਾਂਜੀ, ਟੂਰਨਾਮੈਂਟ ਘੋਲਾ ਹੋ ਗਈਆਂ, ਸਭ ਜਾਂਦੇ ਆਪਾਂ ਜੀ।
ਠੀਕ ਹੈ।
ਹਾਂਜੀ, ਆਪਣਾ ਕੰਮ ਫਾਇਦਾ ਜੀ।
ਉਹਦਾ ਪੱਕਾ ਟਿਕਾਣਾ ਆਪਣਾ?
ਪੱਕਾ ਇੱਥੇ ਦੁਕਾਨ ਬਣਾਉਣਾ ਆਪਣੀ ਹੁਣ ਜੀ।
ਠੀਕ ਆ।
ਹਾਂਜੀ, ਇੱਥੇ ਗਾਹਾਂ ਕੰਮ ਚਾਲੂ ਹੈ।
ਤੇ ਏਰੀਆ ਕਿਹੜਾ ਦੱਸ ਸਕਦੇ ਹੋ?
ਏਰੀਆ ਪੈ ਗਿਆ ਲੋਹਾਰ ਮਾਜਰਾ ਜੀ, ਇਹਦੇ ਨਾਲ ਹੀ ਉਂਚਾਣਾ ਪੈ ਜਾਂਦਾ ਜੀ।
ਠੀਕ ਆ। ਠੀਕ ਆ।
ਆਹ ਨੱਕਾ ਸਰਹੰਦ ਮੇਨ ਰੋਡ ਹੈ, ਖੰਨੇ ਰੋਡ ਆ ਜੀ।
ਠੀਕ ਆ। ਵਿੱਚ ਰਸਤਾ ਪੈਂਦਾ।
ਆਪਾਂ ਵਿਚਾਲੇ ਖੜ੍ਹੇ ਰਸਤਾ ਜੀ, ਉਹ ਵਧੀਆ ਆਪਾਂ ਨੂੰ ਜੀ, ਵਧੀਆ ਕੰਮ ਹੋਈ ਜਾਂਦਾ ਜੀ ਆਪਣਾ।
ਠੀਕ ਆ। ਚੱਲੀ ਜਾਂਦਾ।
ਹਾਂਜੀ, ਖਰਚਾ ਪਾਣੀ 'ਚ ਵਧੀਆ ਚੱਲਦਾ ਜੀ ਆਪਣਾ।
ਠੀਕ ਆ।
ਹਾਂਜੀ।
ਤੇ ਪਰਿਵਾਰ 'ਚ ਕੌਣ ਕੌਣ?
ਔਰ ਮੰਮੀ ਹੈ, ਭਰਾ ਹੈ, ਮੇਰੀ ਘਰ ਵਾਲੀ ਹੈ ਅਤੇ ਮੇਰੀ ਭਰਜਾਈ ਹੈ, ਉਹਦਾ ਘਰ ਵਾਲਾ ਗੁਜ਼ਰ ਗਿਆ ਤਾ ਜੀ।
ਠੀਕ ਹੈ। ਠੀਕ ਹੈ।
ਇੱਥੇ ਹੀ ਕੋਲੇ ਆਉਣੇ ਰਹਿੰਦੇ ਆ ਜੀ।
ਠੀਕ ਹੈ। ਠੀਕ ਆ।
ਹਾਂਜੀ।
ਤੇ ਮਤਲਬ ਵੀ ਹੁਣ ਐਨ ਵਧੀਆ,
ਓਕੇ ਐ ਵਧੀਆ ਜੀ, ਉਹ ਮਰਜ਼ੀ ਕਹੀ ਜਾਣ, ਵੱਸਦਾ ਉਹ ਵੱਸਦਾ ਜੀ, ਬੰਦਾ ਮਿਹਨਤ ਕਰਨਾ ਚਾਹੀਦਾ ਜੀ।
ਕੋਈ ਰੱਬ ਨਾ ਮਿਹਣਾ,
ਕੋਈ ਮਿਹਨਤ ਨਹੀਂ ਵੀਰੇ, ਸਭ ਠੀਕ ਠਾਕ ਹੈ ਜੀ, ਵਧੀਆ ਕਿਰਪਾ ਹੈ, ਕਿਰਪਾ ਰੱਬ ਦੀ, ਐਂ ਖੁਸ਼ ਜੀ, ਕਿਰਪਾ ਮਹਾਰਾਜ ਦੀ।
ਐਨ ਖੁਸ਼ ਹੋ? ਠੀਕ ਆ।
ਹਾਂਜੀ ਹਾਂਜੀ।
ਜਿਹੜੇ ਲੋਕ ਕਹਿੰਦੇ ਆ ਵੀ ਮਤਲਬ ਕੰਮ ਨਹੀਂ ਹੈ ਪੰਜਾਬ 'ਚ।
ਵੀਰੇ ਕੰਮ ਬੰਦਾ ਮਿਹਨਤ ਕਰਨਾ ਚਾਹੀਦਾ, ਕੰਮ ਬਹੁਤ ਕੰਮ ਹੈ ਜੀ, ਇੰਨਾ ਕੰਮ ਹੈ, ਬੰਦੇ ਲੋਕ ਕੰਮ ਨਹੀਂ ਕਰਦੇ ਜੀ, ਤੇ ਕੰਮ ਕਰਨ ਤਾਂ ਫਾਇਦਾ ਜੀ।
ਹਾਂ।
ਇੰਨੇ ਹੁਣ ਅਸੀਂ ਕੰਮ ਕਰਦੇ ਸੀ ਪਹਿਲਾਂ, ਬਾਹਰ ਸਕੂਲ ਜਾਂਦੇ ਰਹੇ ਜੀ, ਮੈਂ 11,000 'ਚ 8 ਵਜੇ ਆਉਂਦਾ, ਰਾਤ ਨੂੰ 10 ਵੱਜ ਜਾਂਦੇ ਤੇ ਉਹੀ 6-7 ਹਜ਼ਾਰ ਵੱਜਦਾ ਤਾ।
ਹਾਂ। ਹਾਂ। ਲੋਕ ਤਾਂ ਇਹ ਕੰਮਾਂ ਨੂੰ ਤਾਂ ਕੰਮ ਹੀ ਨਹੀਂ ਜਾਣਦੇ।
ਬਹੁਤ ਬਈ ਕੰਮ ਕਰੋ, ਕਰੋ, ਕੰਮ ਨਹੀਂ ਕਰਦੇ ਜੀ, ਤੇ ਕੰਮ ਤਾਂ ਜੇ ਲੋਕ ਉੱਠਣ, 11 ਵਜੇ ਲੋਕ ਉੱਠਦੇ ਆ ਤਾਂ ਰਾਤ ਨੂੰ ਪੈਂਦੇ ਨੇ ਹੈਗੇ।
ਹੂੰ। ਹਾਂ।
ਉਹ ਅਸੀਂ ਵੀ ਉੱਠਦਾ, ਕੰਮ ਕਰੀ ਆ, ਗੱਡੀ ਸਾਫ਼ ਕਰਕੇ ਫਿਰ 9 ਵਜੇ ਗੱਡੀ ਲੈ ਕੇ ਆਈ ਦੀ ਉਰੇ ਜੀ।
ਹਾਂ। ਠੀਕ।
ਮਿਹਨਤ ਬਹੁਤ ਹੈ, ਕੰਮ ਆਪਣੇ ਪੰਜਾਬੀ ਕੰਮ ਨਹੀਂ ਕਰਦੇ ਜੀ, ਬੰਦਾ ਕੰਮ ਕਰਨਾ ਚਾਹੀਦਾ ਜੀ।
ਠੀਕ ਹੈ। ਔਰ ਲੋਕ ਤਾਂ ਦੇਖੋ 25 ਲੱਖ ਲਾ ਕੇ ਅਗਲਾ ਬਾਹਰ ਜਾ ਸਕਦਾ, ਉੱਥੇ ਦਿਹਾੜੀ ਆ।
ਹਾਂ ਬਸ ਉੱਥੇ ਦਿਹਾੜੀ ਆ ਜੀ, ਉੱਥੇ ਜਾਂਦੇ ਵੀ ਦੇਖੀ ਜਾਂਦੇ ਬਾਅਦ ਮਾ ਮੁੰਡਾ ਫਸ ਗਿਆ ਜੀ, ਫਲਾਣਾ ਹੋ ਗਿਆ। ਹੁਣ ਸਾਡੇ ਪਿੰਡ ਬੰਦੇ ਆਏ ਨੇ, ਲੋਕਾਂ ਨੇ 25-30 ਲੱਖ ਭੇਜ ਲਾ ਕੇ, ਉਰੇ ਕੰਮ ਨਹੀਂ ਮਿਲਦਾ ਹੈਗਾ, ਫਲਾਣਾ ਨਹੀਂ ਮਿਲਦਾ, ਕੁਛ ਨਹੀਂ ਬਾਹਰ ਜੀ, ਲੋਕ ਭੱਜਦੇ ਆ।
ਹਾਂ। ਹਾਂ।
ਇੱਥੇ ਕੰਮ ਬੰਦਾ ਕੰਮ ਮਿਹਨਤ ਕਰਨ, ਬਹੁਤ ਮਿਹਨਤ ਆ ਜੀ, ਲੋਕ ਮਿਹਨਤ ਨਹੀਂ ਕਰਦੇ ਜੀ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਆਪਾਂ ਇਹ ਕਹਿੰਦੇ ਵੀ ਕੰਮ ਇੱਥੇ ਸਭ ਇੱਥੇ ਹੀ ਹੈ, ਬੰਦਾ ਮਿਹਨਤ ਕੰਮ ਕਰੇ, ਸਭ ਮਹਾਰਾਜ ਦੇਣ ਵਾਲਾ ਹੈ, ਲੋਕ ਕੰਮ ਨਹੀਂ ਕਰਦੇ।
ਜੇ ਕੋਈ ਬੰਦਾ ਚਾਹੇ ਵੀ ਕਿਸੇ ਨੇ ਆਹ ਸੈਟਅਪ ਕਰਾਉਣਾ ਹੈ, ਵੀ ਉਹਨੇ ਕੰਮ ਬਾਰੇ ਪੁੱਛਣਾ ਹੈ।
ਆਪਾਂ ਹਾਂ ਉਹ ਕੰਮ ਦਵਾਉਂਗੇ ਜੀ, ਕੰਮ ਦੱਸੂਗੇ, ਲੁਧਿਆਣੇ ਗੱਡੀ ਬਣਦੀ ਆ, ਉਹਨੂੰ ਕਹੋਗੇ ਕੰਮ ਬੰਦਾ ਮਿਹਨਤ ਕਰੋ ਤਾਂ ਹੀ ਹੈ ਜੀ।
ਠੀਕ ਹੈ। ਹਾਂ।
ਆਪਾਂ ਨਾਲ ਨਾਲ ਚੱਲਣਾ, ਗੱਡੀ ਦਵਾ ਦੂੰਗੇ ਵਧੀਆ ਬੰਦੇ ਨੂੰ, ਮੇਰੀ ਬੰਦਾ ਮਿਹਨਤ ਕਰੇ, ਮੈਂ ਫੁੱਲ ਸਾਥ ਦੂੰਗਾ 100% ਜੀ।
ਵੀ ਅਗਲੇ ਦਾ ਸਾਥ ਦਓਗੇ ਪੂਰਾ? ਠੀਕ ਹੈ।
ਹਾਂਜੀ, ਜੋ ਕਮੀ ਪੇਸ਼ੀ ਹੋਊ ਗੱਡੀ 'ਚ ਆਪਾਂ ਉਹਨੂੰ ਨਾਲ ਹੈਲਪ ਕਰੂੰਗੇ।
ਠੀਕ ਹੈ।
ਉਹ ਮੈਂ 4 ਸਾਲ ਲਾਇਆ, ਪਹਿਲਾਂ ਕੰਮ ਸਿੱਖਿਆ ਜੀ, ਫਿਰ ਆਪਣਾ ਕੰਮ ਕਰਿਆ ਜੀ।
ਹਾਂ। ਵੀ ਪਹਿਲਾਂ ਆਪਾਂ ਪੂਰੀ ਇਹਦੀ ਜਾਣਕਾਰੀ ਲਈ।
ਐ ਪੂਰੀ ਜਾਣ ਕੇ ਲਿੱਤੀ ਆ, ਫਿਰ ਆਪਾਂ ਆਪਣਾ ਕੰਮ ਕਰਿਆ ਜੀ।
ਹਾਂ, ਕਿਉਂਕਿ ਇਹ ਚੀਜ਼ ਸਵਾਦ ਦੀ ਆ।
ਹਾਂਜੀ। ਐ ਜੀ ਵਧੀਆ ਓਕੇ। ਹੁਣ ਵਿਆਹ ਦੀ ਗੱਡੀ ਚੱਲਦੀ ਆ ਜੀ, ਗੱਡੀ ਲਾਉਂਦੇ ਵਿਆਹ ਦੀ, ਹਾਂ ਹਾਂ ਲਾਉਂਦੇ ਆ ਜੀ, ਵਿਆਹ ਦੀ ਗੱਡੀ ਲਾਉਂਦੇ ਆ ਜੀ।
ਲਾਉਂਦੇ ਹੋ ਵਿਆਹ 'ਚ? ਠੀਕ ਆ। ਤੇ ਜੇ ਕੋਈ ਵਿਆਹ 'ਚ ਤੁਹਾਨੂੰ ਲਾਉਣਾ ਚਾਹੁੰਦਾ, ਤੁਹਾਡਾ ਨੰਬਰ?
ਨੰਬਰ ਆਪਣਾ 7710 787227,
ਹਾਂਜੀ। ਦੁਬਾਰਾ ਰਿਪੀਟ ਕਰਿਓ।
7710 787227।
ਦੱਸ। ਹਾਂਜੀ, ਜੇ ਕੋਈ ਜ਼ਰੂਰ ਵੀਰ ਨੂੰ ਜੇ ਕੋਈ ਆਪਣੇ ਵਿਆਹ ਸ਼ਾਦੀ 'ਚ ਪ੍ਰੋਗਰਾਮ ਕਰਨਾ ਚਾਹੁੰਦਾ, ਟੂਰਨਾਮੈਂਟ, ਕੋਈ ਮੇਲਾ, ਕਿਸੇ ਦਾ ਕੋਈ ਹੋਰ ਪ੍ਰੋਗਰਾਮ ਆ ਘਰ ਦਾ।
ਲੈਸ ਘੱਟ ਤੇ ਘੱਟ ਕਰੂੰਗੇ ਆਪਾਂ।
ਠੀਕ ਆ।
ਹਾਂ, ਲੈਸ 10 ਬਸ।
ਜੇ ਆਮ ਰੇਟ ਚੱਲਦਾ।
ਹਾਂ ਹਾਂ, ਉਹਨਾਂ ਨਾਲ ਵੀ ਆਪਾਂ 1000 ਖੰਡ ਘੱਟ ਕਰੂੰਗੇ ਜੀ।
ਠੀਕ ਆ।
ਕੋਈ ਆਪਾਂ ਜੀ ਗਰੀਬ ਬੰਦਾ, ਕੋਈ ਹੋਰ ਬੰਦਾ ਹੈ, ਐਂ ਵਧੀਆ ਬੰਦੇ ਦੀ ਹੈਲਪ ਕਰੂੰਗੇ ਜੀ ਆਪਾਂ ਜੀ।
ਹਾਂ ਹਾਂ। ਮਤਲਬ ਵੀ ਖੜਾਂਗੇ ਆ, ਕਿਉਂਕਿ ਆਪਾਂ ਦੇਖਿਆ,
ਖੜ੍ਹਨ ਹਾਂ ਹਾਂ ਨਾਲ ਬਸ ਨਾਲ ਐਂ ਬੰਦੇ ਸਪੋਰਟ ਨਾਲ ਕਰੂੰਗੇ ਜੀ, ਖੜੂੰਗੇ ਸਮਾਂ ਦੇਖ ਕੇ।
ਸਮਾਂ ਦੇਖਿਆ।
ਹਾਂਜੀ ਹਾਂ, ਅਸੀਂ ਵੀ ਗਰੀਬੀ ਕੱਟੀ ਆ ਜੀ।
ਠੀਕ। ਹਾਂ।
ਅਲਬਾ ਗਰੀਬੀ ਨੇ ਹਾਲਾਤ, ਗਰੀਬੀ ਨਿਕਲਣਾ ਔਖਾ ਜੀ। ਅਸੀਂ ਗਰੀਬੀ ਕੱਟੀ ਆ, ਬੰਦੇ ਸਾਥ ਦਊਂਗੇ ਜੀ ਜਿੱਦਾਂ ਹੋਇਆ ਆਪਾਂ ਦੇ ਜੀ।
ਠੀਕ ਆ।
ਹਾਂ, ਇੰਨੀ ਆਪਾਂ ਕਹਿ ਤਾਂ ਮਰਜ਼ੀ ਫੋਨ ਕਰ ਲਾ, ਆਪਾਂ ਨੂੰ ਗੱਡੀ ਰਾਡੀ ਮਿਲੂਗਾ ਆਪਾਂ ਨੂੰ ਜੀ।
ਠੀਕ। ਠੀਕ ਆ।
ਹਾਂਜੀ।
ਹੁਣ ਐਨ ਪੂਰਾ ਖੁਸ਼ ਹੋ ਕੰਮ 'ਚ?
ਐਂ ਵਧੀਆ ਖੁਦ ਆਪਣਾ ਕੰਮ ਆ ਜੀ, ਮਹਾਰਾਜ ਬਹੁਤ ਸਾਥ ਦਿੱਤਾ ਜੀ, ਵਧੀਆ ਕੰਮ ਆ ਆਪਣਾ ਜੀ, ਐਂ ਠੀਕ ਹੈ, ਖਰਚਾ ਵੀ ਵਧੀਆ ਚੱਲਦਾ ਆਪਣਾ ਜੀ।
ਠੀਕ ਹੈ। ਕੋਈ ਟੈਨਸ਼ਨ ਨਹੀਂ ਕੋਈ?
ਕੋਈ ਟੈਨਸ਼ਨ ਨਹੀਂ ਵੀਰ, ਕੋਈ ਟੈਨਸ਼ਨ ਨਹੀਂ ਕਿ ਆਪਣਾ ਕੰਮ ਹੈ, ਕਦੇ ਹੇਠਾਂ ਹੀ ਕੰਮ ਕਰਨਾ ਆਪਾਂ ਨੇ।
ਹਾਂ।
ਆਪਣਾ ਕੰਮ ਆਓ, ਆਪਣਾ ਸਾਹਮਣੇ ਜਾਓ, ਬਚਦੇ ਪੈਸੇ ਜੀ। ਮਤਲਬ ਮੈਂ ਪਹਿਲਾਂ ਨਾਲੋਂ ਬਹੁਤ ਵਧੀਆ ਵੀਰ ਮਿਹਨਤ ਨਾਲੋਂ ਜੀ।
ਪਹਿਲਾਂ ਵਾਲਿਆਂ ਨਾਲੋਂ ਜਾਣੀ ਕਿ ਮਿਹਨਤ।
ਪਹਿਲਾਂ ਕਦੇ ਲੇਟ ਹੋਇਆ ਕੰਮ ਕਰਨਾ, ਰੋਹ ਮਾਰਦਾ ਅਗਲਾ, ਐਂ ਨਹੀਂ ਕਰਿਆ, ਫਲਾਣਾ ਕਰਿਆ, ਟਾਈਮ ਨਾਲ ਲੇਟ ਹੋ ਗਿਆ ਤੂੰ। ਆਪਣਾ ਕੰਮ ਆ ਜੀ ਵਧੀਆ, ਬਹੁਤ ਵਧੀਆ ਲਾਈਫ ਚੱਲਦੀ ਆਪਣੀ।
ਪੰਜਾਬੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਮਤਲਬ ਪੰਜਾਬੀਆਂ ਨੂੰ ਛੱਡ ਕੇ ਜਿਹੜੇ ਮਤਲਬ ਜਿਹੜੇ ਬਿਹਾਰ ਤੋਂ ਆਉਂਦੇ ਜਾਂ ਹੋਰ ਆ, ਉਹਨਾਂ ਦੇ ਕੋਲ ਜ਼ਿਆਦਾ ਜਾਂਦੇ ਆ?
ਉਹ ਦੇਖੋ ਆਪਣੇ ਪੰਜਾਬ ਸਭ ਦੇ ਭਈਏ ਫਿਰਦੇ ਆ, ਪੰਜਾਬੀ ਕੰਮ ਨਹੀਂ ਕਰ ਰਿਹਾ ਕੋਈ।
ਹਾਂ ਹਾਂ।
ਤੁਸੀਂ ਘੜੂਏ ਜਾਓ, ਮਰਜ਼ੀ ਜਾਓ, ਭਈਏ ਭਈਏ ਕਦੇ ਕੁਲਚੇ ਵੇਚਦੇ ਆ, ਕੋਈ ਵੇਚਦੇ ਆ, ਸਬਜ਼ੀ ਵੇਚਦੇ ਆ, ਪੰਜਾਬੀ ਫੇਲ ਆਪਣੇ ਕੰਮ ਨਹੀਂ ਕਰਦੇ ਪੰਜਾਬੀ। ਮੈਂ ਤਾਂ ਹਾਂ ਦਿੰਦੇ, ਦਿਖਾ ਦਿੰਦੇ ਬੋਲ ਪੰਜਾਬੀ ਆਪਣੇ, ਔਰ ਠੰਡਾ ਆਉਣੇ ਠੰਡ ਐਂ ਪੂਰੀ ਦਿੰਦੇ ਦਿੰਦੇ ਆ ਜੀ।
ਨਹੀਂ, ਤੁਹਾਡਾ ਉਰੇ ਪੰਜਾਬੀ ਸਾਥ ਦਿੰਦੇ ਆ? ਪੂਰਾ ਦਿੰਦੇ ਆ। ਠੀਕ ਹੈ,
ਹਾਂਜੀ ਹਾਂਜੀ। ਮੈਂ ਇਹੀ ਕਹਿਣਾ ਚਾਹੁੰਦਾ ਪੰਜਾਬੀ ਨੂੰ ਵੀ ਇੱਥੇ ਹੀ ਮਿਹਨਤ ਕਰੋ, ਇੱਥੇ ਜਾਓ, ਇੱਥੇ ਹੀ ਉਹ ਹੈ, ਨਾ ਬਾਹਰ ਜਾਓ, ਇੱਥੇ ਕੰਮ ਕਰੋ, ਕੰਮ ਜੋਗੋ ਨਾ, ਕੰਮ ਦਾ ਮਿਹਣਾ ਕੋਈ ਨਹੀਂ ਹੈਗਾ।
ਠੀਕ ਹੈ।
ਉਹ ਬਾਹਰ ਬਾਹਰ ਵੀ ਕੰਮ ਕਰਦੇ ਆ, ਇੱਥੇ ਕੰਮ ਕਰੋ ਜੀ, ਜੋ ਕਰਨਾ ਹੈ ਜੀ ਬੰਦੇ ਨੇ।
ਸਹੀ ਗੱਲ।
ਹਾਂਜੀ, Thank you ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਹ ਸਨ ਵੀਰ ਜੀ ਜਿਹੜੇ ਕਿ ਇੱਥੇ ਸੌਫਟ ਡਰਿੰਕ ਦਾ ਕੰਮ ਕਰਦੇ ਆ। ਸੋ ਜਿਹੜੇ ਵੀ ਵੀਰ ਉੱਚੇ ਪਿੰਡ ਤੋਂ ਫਤਿਹਗੜ੍ਹ ਸਾਹਿਬ ਨੂੰ ਲੰਘਦੇ ਆ, ਉਹ ਜ਼ਰੂਰ ਇੱਥੇ ਬੁਰਜ ਲਹਾਰੀ ਵਾਲਾ ਜਿਹੜਾ ਲਹਾਰ ਮਾਜਰੇ ਦਾ ਜਿਹੜਾ ਟੋਟਾ ਪੈਂਦਾ ਜਿੱਥੇ ਸਕੂਲ ਬਣਿਆ, ਉੱਥੇ ਵੀਰ ਜੀ ਖੜ੍ਹਦੇ ਆ। ਆਉਂਦੇ ਜਾਂਦੇ ਜ਼ਰੂਰ ਵੀਰੇ ਕੋਲ ਰੋਕ ਕੇ ਜਾਇਓ, ਪੀ ਕੇ ਜਾਇਓ, ਨਾਲੇ ਵੀਰੇ ਦੀ ਮਦਦ ਹੋ ਜੂਗੀ ਤੇ ਤੁਹਾਡਾ ਆਉਂਦੇ ਜਾਂਦਿਆਂ ਦਾ ਜੇ ਤੁਹਾਨੂੰ ਜਲ ਪਾਣੀ ਦੀ ਲੋੜ ਆ, ਉਹ ਵੀ ਤੁਹਾਡਾ ਪੂਰਾ ਹੋ ਜੂਗਾ। ਕੈਮਰਾਮੈਨ ਮਨਿੰਦਰ ਸਿੰਘ ਦੇ ਨਾਲ ਮੈਂ ਜਗਦੀਪ ਸਿੰਘ Shabadroop, ਚੈਨਲ Shabadroop. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।